ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਬਾਬੇ ਨਾਨਕ ਦੀ ਸਾਖੀ ਦੇ ਵਿੱਚ ਗੱਲ ਕਰਾਂਗੇ ਕਿ ਬਾਬੇ ਨਾਨਕ ਨੇ ਜਦੋਂ ਕਾਜ਼ੀ ਦੇ ਨਾਲ ਮਸਜਿਦ ਦੇ ਵਿੱਚ ਜਾ ਕੇ ਨਮਾਜ਼ ਅਦਾ ਕੀਤੀ ਸੀ। ਬਹੁਤ ਸਾਰੇ ਲੋਕ ਸਨ ਜਿਹੜੇ ਕਿ ਬਾਬੇ ਨਾਨਕ ਤੋਂ ਖਫਾ ਸਨ, ਉਹਨਾਂ ਦੀ ਲੋਕਪ੍ਰਿਯਤਾ ਤੋਂ ਖਫਾ ਸਨ, ਨਹੀਂ ਚਾਹੁੰਦੇ ਸਨ ਕਿ ਬਾਬੇ ਨਾਨਕ ਨੂੰ ਲੋਕ ਇੰਨਾ ਜ਼ਿਆਦਾ ਪਿਆਰ ਕਰਨ, ਉਹਨਾਂ ਦਾ ਸਤਿਕਾਰ ਕਰਨ। ਸੋ ਇਸੇ ਸਭ ਦੇ ਵਿਚਾਲੇ ਨਵਾਬ ਦੌਲਤ ਖਾਂ ਕੋਲ ਜਾ ਕੇ ਜਦੋਂ ਗੱਲਬਾਤ ਕੀਤੀ ਜਾਂਦੀ ਹੈ, ਬਾਬੇ ਦੇ ਖਿਲਾਫ ਅਪਸ਼ਬਦ ਬੋਲੇ ਜਾਂਦੇ ਨੇ, ਭੜਕਾਇਆ ਜਾਂਦਾ, ਝੂਠੀਆਂ ਗੱਲਾਂ ਸੁਣਾਈਆਂ ਜਾਂਦੀਆਂ ਨੇ। ਕਿਹਾ ਜਾਂਦਾ ਕਿ ਬਾਬਾ ਨਾਨਕ ਕਹਿੰਦਾ ਕਿ ਹਿੰਦੂ ਅਤੇ ਮੁਸਲਮਾਨ ਸਭ ਇੱਕ ਬਰਾਬਰ ਨੇ, ਕੋਈ ਫਰਕ ਨਹੀਂ ਹੈ ਉਹਨਾਂ ਦੇ ਵਿੱਚ। ਪਰ ਨਵਾਬ ਕਹਿੰਦਾ ਹੈ ਕਿ ਉਹ ਤਾਂ ਸਭ ਨੂੰ ਇੱਕਸਾਰ, ਇੱਕ ਬਰਾਬਰ ਦਾ ਉਪਦੇਸ਼ ਦੇ ਰਹੇ ਨੇ, ਇਸ ਦੇ ਵਿੱਚ ਗਲਤ ਕੀ ਹੈ? ਪਰ ਫਿਰ ਵੀ ਕਾਜ਼ੀ ਅੜੀਅਲ ਸੀ। ਅੜੀਅਲ ਰਵੱਈਏ ਨੂੰ ਵੇਖਦਿਆਂ ਹੋਇਆਂ ਨਵਾਬ ਦੇ ਵੱਲੋਂ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਕੋਲ ਬੁਲਾਇਆ ਗਿਆ। ਉਹਨਾਂ ਨੇ ਆਪਣਾ ਨੌਕਰ ਭੇਜਿਆ ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਮੇਰਾ ਤੇਰੇ ਮਾਲਕ ਨਾਲ ਕੀ ਲੈਣਾ ਦੇਣਾ ਹੈ, ਮੈਨੂੰ ਤਾਂ ਉਹਨਾਂ ਨਾਲ ਕੋਈ ਕੰਮ ਵੀ ਨਹੀਂ ਹੈ ਤੇ ਨਾ ਹੀ ਉਹਨਾਂ ਨੂੰ ਮੇਰੇ ਤੱਕ ਕੋਈ ਕੰਮ ਪੈ ਸਕਦਾ ਹੈ। ਪਰ ਫਿਰ ਦੁਬਾਰਾ ਨਵਾਬ ਨੇ ਆਪਣੇ ਨੌਕਰ ਨੂੰ ਭੇਜਿਆ ਤਾਂ ਗੁਰੂ ਨਾਨਕ ਦੇਵ ਜੀ ਆ ਗਏ। ਉਹਨਾਂ ਕਿਹਾ ਕਿ ਹਾਂਜੀ, ਤੁਸੀਂ ਮੈਨੂੰ ਕਿਉਂ ਬੁਲਾਇਆ? ਤਾਂ ਉਹਨਾਂ ਕਿਹਾ, ਕਾਜ਼ੀ ਨੇ ਕਿਹਾ ਕਿ ਤੁਸੀਂ ਕਹਿੰਦੇ ਹੋ ਨਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਸਭ ਇੱਕ ਨੇ, ਹਿੰਦੂ ਅਤੇ ਮੁਸਲਮਾਨ ਦੇ ਵਿੱਚ ਕੋਈ ਫਰਕ ਨਹੀਂ ਹੈ, ਤਾਂ ਠੀਕ ਹੈ, ਤੁਹਾਡੀਆਂ ਸਾਰੀਆਂ ਗੱਲਾਂ ਦਾ ਸੱਚ ਤੇ ਮੁਖੌਟਾ ਹੁਣੇ ਉਤਰ ਜਾਵੇਗਾ ਤੁਹਾਡੇ ਚਿਹਰੇ ਤੋਂ, ਤੁਸੀਂ ਇੱਕ ਵਾਰ ਸਾਡੇ ਨਾਲ ਨਮਾਜ਼ ਅਦਾ ਕਰੋ। ਗੁਰੂ ਨਾਨਕ ਦੇਵ ਜੀ ਮੁਸਕਰਾਉਂਦੇ ਨੇ ਅਤੇ ਕਹਿੰਦੇ ਨੇ, ਠੀਕ ਹੈ, ਮੈਂ ਤੁਹਾਡੇ ਨਾਲ ਨਮਾਜ਼ ਅਦਾ ਕਰਾਂਗਾ। ਸਾਰੇ ਨਮਾਜ਼ ਅਦਾ ਕਰਦੇ ਨੇ ਅਤੇ ਨਮਾਜ਼ ਅਦਾ ਕਰਨ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਇੱਕ ਪਾਸੇ ਖੜ੍ਹੇ ਰਹਿੰਦੇ ਨੇ। ਕਾਜ਼ੀ ਕਹਿੰਦਾ ਕਿ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਇਸ ਦੇ ਮਨ ਦੇ ਵਿੱਚ ਚੋਰ ਹੈ, ਇਹ ਨਹੀਂ ਮੰਨੇਗਾ ਕਿ ਸਭ ਹਿੰਦੂ ਅਤੇ ਮੁਸਲਮਾਨ ਬਰਾਬਰ ਨੇ। ਜੇਕਰ ਅਜਿਹਾ ਹੁੰਦਾ ਤਾਂ ਸਾਡੇ ਨਾਲ ਨਮਾਜ਼ ਅਦਾ ਕਰਦਾ, ਪਰ ਇਹਨਾਂ ਨੇ ਨਮਾਜ਼ ਅਦਾ ਨਹੀਂ ਕੀਤੀ, ਮਤਲਬ ਇਹ ਸਭ ਨੂੰ ਬਰਾਬਰ ਨਹੀਂ ਮੰਨਦੇ, ਇਹਨਾਂ ਦਾ ਕਹਿਣਾ ਕੁਝ ਹੋਰ ਹੈ ਤੇ ਕਰਨਾ ਕੁਝ ਹੋਰ ਹੈ। ਤਾਂ ਜਦੋਂ ਬਾਬੇ ਨਾਨਕ ਨੂੰ ਇਸ ਬਾਬਤ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਮੈਂ ਨਮਾਜ਼ ਕਿਸ ਨਾਲ ਪੜ੍ਹਦਾ? ਤੁਸੀਂ ਕਿਹਾ ਸੀ ਕਿ ਮੇਰੇ ਨਾਲ, ਸਾਡੇ ਸਾਰਿਆਂ ਨਾਲ ਨਮਾਜ਼ ਅਦਾ ਕਰਿਓ, ਪਰ ਤੁਸੀਂ ਤਾਂ ਆਪਣੇ ਘਰ ਦੇ ਵਿੱਚ ਨਵੇਂ ਜੰਮੇ ਬਛੇਰੇ ਦੇ ਚਿੰਤਾ ਦੇ ਵਿੱਚ ਸੀ ਕਿ ਕਦੇ ਉਹ ਖਾਈ ਦੇ ਵਿੱਚ ਨਾ ਡਿੱਗ ਪਵੇ, ਕਦੇ ਉਸ ਨੂੰ ਕੁਝ ਹੋ ਨਾ ਪਵੇ। ਤਾਂ ਇਹ ਸਾਰੀਆਂ ਸੁਣ ਕੇ ਕਾਜ਼ੀ ਨੂੰ ਬਹੁਤ ਝਟਕਾ ਲੱਗਿਆ। ਉਹ ਹੱਕਾ ਬੱਕਾ ਰਹਿ ਗਿਆ ਕਿ ਆਖਰਕਾਰ ਮੇਰੀ ਇਹ ਗੱਲ ਇਹਨਾਂ ਨੂੰ ਕਿੱਦਾਂ ਪਤਾ ਲੱਗੀ, ਜਦ ਕਿ ਬਾਬੇ ਨਾਨਕ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਨਮਾਜ਼ ਅਦਾ ਕਰਨ ਦੀ ਗੱਲ ਕੀਤੀ ਸੀ, ਪਰ ਤੁਹਾਡਾ ਧਿਆਨ ਤਾਂ ਕਿਤੇ ਹੋਰ ਹੀ ਸੀ, ਤਾਂ ਮੈਂ ਨਮਾਜ਼ ਕਿਸ ਨਾਲ ਅਦਾ ਕਰਦਾ, ਸੋ ਇਸ ਕਰਕੇ ਮੈਂ ਨਮਾਜ਼ ਅਦਾ ਨਹੀਂ ਕੀਤੀ। ਜਦੋਂ ਤੁਸੀਂ ਸੱਚੇ ਮਨ ਨਾਲ ਨਮਾਜ਼ ਅਦਾ ਕਰੋਗੇ, ਅੱਲਾ ਦਾ ਨਾਮ ਲਓਗੇ, ਉਸ ਦੇ ਨਾਲ ਜੁੜੋਗੇ, ਤੁਹਾਡੀ ਰੂਹ ਇੱਕ ਹੋਵੇਗੀ, ਤਾਂ ਮੈਂ ਤੁਹਾਡੇ ਨਾਲ ਨਮਾਜ਼ ਜ਼ਰੂਰ ਅਦਾ ਕਰਾਂਗਾ।
ਸੋ ਇਸ ਤੋਂ ਬਾਅਦ ਬਾਬੇ ਨਾਨਕ ਨੇ ਉਪਦੇਸ਼ ਦਿੱਤਾ ਕਿ ਸਭ ਇੱਕ ਨੇ, ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ ਹੈ, ਸਾਰੇ ਉਸ ਵਾਹਿਗੁਰੂ ਦੇ, ਉਸ ਅੱਲਾ ਦੇ ਬੰਦੇ ਨੇ ਤੇ ਹਰ ਇਨਸਾਨ ਦਾ ਪਹਿਲਾ ਧਰਮ ਇਨਸਾਨੀਅਤ ਹੈ। ਸੋ ਇਹ ਸੀ ਬਾਬੇ ਨਾਨਕ ਦੀ ਕਥਾ, ਜਦੋਂ ਕਿ ਕਾਜ਼ੀ ਨੂੰ ਉਹਨਾਂ ਨੇ ਪੜ੍ਹਨੇ ਪਾਇਆ ਸੀ ਤੇ ਸੱਚ ਦਾ ਮਾਰਗ ਦਿਖਾਇਆ ਸੀ ਕਿ ਜੇਕਰ ਤੁਸੀਂ ਅੱਲਾ ਤੇ ਵਾਹਿਗੁਰੂ ਨਾਲ ਜੁੜਨਾ ਹੈ, ਤੁਹਾਡਾ ਮਨ ਸਾਫ਼ ਹੋਣਾ ਚਾਹੀਦਾ ਹੈ। ਉਸ ਵਕਤ ਕੋਈ ਵੀ ਚਿੰਤਾ, ਕੋਈ ਵੀ ਇੱਛਾ ਤੁਹਾਡੇ ਮਨ ਦੇ ਵਿੱਚ ਨਹੀਂ ਹੋਣੀ ਚਾਹੀਦੀ, ਬਲਕਿ ਇੱਕਮਿਕ ਹੋ ਕੇ ਉਸ ਅੱਲਾ ਤੇ ਉਸ ਵਾਹਿਗੁਰੂ ਨਾਲ ਜੁੜੋ ਤਾਂ ਜੋ ਤੁਹਾਡੀ ਪ੍ਰੀਤ ਉਸ ਨਾਲ ਹੋਰ ਵੀ ਡੂੰਘੀ ਹੋ ਸਕੇ। ਅੱਜ ਦੀ ਸਾਖੀ ਦੇ ਵਿੱਚ ਇੰਨਾ ਹੀ। ਫਿਰ ਇੱਕ ਸਾਖੀ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।